5 ਮਾਰਚ 2025। ਮੈਂ ਇਸ ਟਾਈਮ ਖੜ੍ਹਾ ਜੀ ਬੈਲਜੀਅਮ ਕੋਕੋ। ਗੁਰਦਾਸਪੁਰ ਦੀ ਮਸ਼ਹੂਰ ਬੇਕਰੀ ਹੈ। cake ਦਿਖਾਈਂ ਯਾਰ, ਕਿੱਥੇ ਹੈ? ਇਹ cake ਕੱਟਿਆ ਸੀ ਹੁਣੇ। cake ਦੇ ਵਿੱਚ cockraochਫਰੋਮcake ਆ। cake ਦੇ ਵਿੱਚ ਮਰੇ ਜਿੰਦਾ cockraochਫਰੋਮcake ਹੈ ਜੀ। ਮੈਂ ਹੁਣ ਆਪਣਾ ਬਿੱਲ ਮੰਗ ਰਿਹਾ ਉਹਨਾਂ ਕੋਲੋਂ। ਪਹਿਲਾਂ ਕਹਿੰਦੇ ਆ ਕਿ ਸਾਡੇ ਕੋਲ ਇੱਥੇ cockraochਫਰੋਮcake ਨਹੀਂ ਹੋ ਸਕਦਾ cake ਦੇ ਵਿੱਚ, ਜੇ cake ਦੇ ਵਿੱਚ cockraochਫਰੋਮcake ਹੋਏਗਾ ਤਾਂ ਮਰਿਆ ਹੋਇਆ ਹੋਏਗਾ। ਦੂਸਰੀ ਗੱਲ ਕਹਿੰਦੇ ਆ ਜੀ ਹੋ ਸਕਦਾ ਪੈਕਿੰਗ ਦੇ ਵਿੱਚ cockraochਫਰੋਮcake ਹੋਏ, ਉਹ ਅਸੀਂ ਐਡਮਿਟ ਕਰ ਸਕਦੇ ਹਾਂ। ਤੀਸਰੀ ਗੱਲ ਹੁਣ ਕਹਿੰਦੇ ਆ ਕਿ ਜਿੱਥੇ ਚਾਕਲੇਟ ਬਣਦੀ ਹੈ ਉੱਥੇ cakecockroachਫਰੋਮcake ਹੁੰਦੇ ਹੁੰਦੇ ਆ।
ਜਿੱਥੇ ਚਾਕਲੇਟ ਹੁੰਦੀ ਹੈ,
ਹਾਂਜੀ, ਬਿੱਲ।
ਬਿੱਲ ਕੇ ਲਈ ਮਨਾ ਕਰਦੇ।
ਬਿੱਲ ਲਈ ਮਨਾ ਕਰਦੇ ਪਿਆ ਜੀ।
ਬਿੱਲ ਸਰ ਪਹਿਲਾਂ ਦਿੱਤਾ ਸੀ, ਤੁਸੀਂ ਕਿੱਥੇ ਸੁੱਟਿਆ ਸਾਨੂੰ ਨਹੀਂ ਪਤਾ।
ਮੈਂ ਇੱਥੇ ਤੇਰਾ ਬਿੱਲ ਰੱਖ ਕੇ ਗਿਆ, ਤੇਰੇ ਕੋਲ ਸਮਾਨ ਲੈ ਕੇ ਗਿਆ, ਤੈਨੂੰ 620 ਰੁਪਏ ਗੂਗਲ ਪੇ ਕੀਤੇ ਆ।
ਬਸ ਅਸੀਂ ਤੁਹਾਨੂੰ ਬਿੱਲ ਫੜਾਇਆ ਸੀ,
बिल तो मैंने आपको दिया था।
ਹਾਂ, ਬਿੱਲ तूने मेरे को दिया।
ਉਹਨਾਂ ਬਿੱਲਾਂ 'ਚ ਬਿੱਲ ਹੋਣਾ ਨਾ।
ਮੈਂ 620 ਰੁਪਏ ਗੂਗਲ ਪੇ ਕੀਤੇ ਤੈਨੂੰ।
ਪਰ ਸਰ ਉਹ ਹੁਣ ਸਾਨੂੰ ਕੱਢਣਾ ਨਹੀਂ ਆਉਂਦਾ ਬਿੱਲ।
ਮੈਂ ਕੱਢ ਲਾਂ ਸਿਸਟਮ ਦੇ ਵਿੱਚੋਂ ਆ ਕੇ ਤੁਹਾਡੇ?
ਸਰ ਇੱਦਾਂ ਅਲਾਉ ਨਹੀਂ ਕਰ ਸਕਦੇ ਨਾ ਮੈਂ। ਬਾਕੀ ਤੁਸੀਂ ਆ ਕੇ
ਜਿਹੜੇ ਬਿੱਲ ਕੱਟੇ ਉਹ ਦੇ ਦੇਣ, ਉਹ 'ਚ ਵੇਖ ਲਾਂਗੇ।
ਮੈਨੇਜਰ ਵਗੈਰਾ ਹੋਣਗੇ, ਉਦੋਂ ਆ ਕੇ ਤੁਸੀਂ ਗੱਲ ਕਰ ਲਿਓ।
ਜਦੋਂ ਬਿੱਲ ਕੱਟੇ ਉਹ 'ਚ ਦੇਖ ਦਿਖਾ ਦੇ।
ਨਾ ਬਿੱਲ ਦੀ ਕਾਪੀ ਦੇ ਰਹੇ ਆ।
ਬਿੱਲ ਤੁਹਾਨੂੰ ਅਸੀਂ ਉਸ ਵੇਲੇ ਤੁਹਾਨੂੰ
ਹਾਂ, ਤੁਸੀਂ ਮੈਨੂੰ ਬਿੱਲ ਦਿੱਤਾ, ਮੈਂ ਉਹੀ ਬਿੱਲ ਤੁਹਾਡੇ ਕੋਲ ਮੰਗ ਰਿਹਾ।
ਤੇ ਸਰ ਉਹੀ ਤੁਸੀਂ ਸੁੱਟਤਾ ਹੋਣਾ।
ਤੁਸੀਂ ਉਹਦਾ ਕਾਪੀ ਦੇ ਦਿਓ ਮੈਨੂੰ।
ਨਹੀਂ ਹੁੰਦੀ ਸਾਨੂੰ ਕਾਪੀ ਕੱਢਣੀ ਸਾਡੇ।
ਮੈਂ ਕੱਢ ਲਾਂ ਤੁਹਾਡੇ ਸਿਸਟਮ ਚੋਂ ਕਾਪੀ ਆ ਕੇ?
ਸਰ ਇੱਦਾਂ ਅਲਾਉ ਨਹੀਂ ਕਰ ਸਕਦੇ ਨਾ ਅਸੀਂ।
ਮੈਂ ਨਾ ਸਿਸਟਮ ਚੋਂ ਕਾਪੀ ਨਹੀਂ ਕੱਢ ਸਕਦਾ ਜੀ। ਇਹ ਬਿੱਲ ਦੇ ਨਹੀਂ ਰਹੇ ਜੀ। ਫਿਰ ਕਹਿੰਦੇ ਆ ਕਿ ਜਿੱਥੇ ਚਾਕਲੇਟ ਬਣਦੀ ਆ ਉੱਥੇ cockraochਫਰੋਮcake ਹੁੰਦੇ ਆ। ਕੋਈ ਰਵਿੰਦਰ ਜੀ ਨਾਲ ਇਹਨਾਂ ਨੇ ਫੋਨ ਤੇ ਗੱਲ ਕਰਾਈ ਆ। ਤੀਸਰੀ ਗੱਲ ਉਹ ਕਹਿੰਦੇ ਜੀ ਅਸੀਂ ਪੈਸਟ ਕੰਟਰੋਲ ਕਰਦੇ ਹਾਂ। ਮੈਂ ਕਿਹਾ ਜੀ ਪੈਸਟ ਕੰਟਰੋਲ ਹੋਇਆ ਤੁਹਾਡੇ ਇੱਥੇ ਤਾਂ ਉਹਦਾ ਰਿਕਾਰਡ ਦੱਸ ਦਿਓ। ਕਹਿੰਦੇ ਜੀ ਕੱਲ੍ਹ ਪਰਸੋਂ ਹੋਇਆ। ਕੱਲ੍ਹ ਪਰਸੋਂ ਦਾ ਕੋਈ ਰਿਕਾਰਡ ਨਹੀਂ ਇਹਨਾਂ ਕੋਲ ਕਿਤੇ ਵੀ। ਇਹ ਆਪਣੀ ਕਿਚਨ ਵਿਜ਼ਿਟ ਨਹੀਂ ਕਰਾ ਰਹੇ, ਇਹ cake ਦਾ ਕੁਝ ਨਹੀਂ ਕਰ ਰਹੇ। ਇਹ ਮੇਰੇ ਸਾਹਮਣੇ ਇਹਨਾਂ ਨੇ ਮੇਰੇ ਪੈਸੇ ਰੱਖੇ ਆ ਜੀ। ਤੇ ਕੋਈ ਮੈਨੂੰ ਕੋਈ ਡਿਪਾਰਟਮੈਂਟ ਦਾ ਕਿਸੇ ਤਰੀਕੇ ਦਾ ਕੋਈ ਖੌਫ ਨਹੀਂ ਇਹਨਾਂ ਨੂੰ। Belgium cocoa, Gurdaspur.